ਸੰਦੀਪ ਜੀਤ ਕਮੇਡੀਅਨ ਨਾਮ ਹੈ ਪਤੀਲਾ ਜੀ।
ਜੀ ਸਰ, ਕੀ ਮਾਮਲਾ ਕੀ ਹੋਇਆ ਸਰ ਇਹਦਾ ਜੀ?
ਸੀਸੀਟੀਵੀ ਚੈੱਕ ਕੀਤਾ ਜੀ, ਆ ਕੇ ਲੱਗਾ ਤੇ ਇੱਕ ਪੇਚਕਸ ਅਣਪਛਾਤਾ ਨਜ਼ਰ ਆਇਆ ਸੀਗਾ।
ਜੀ।
ਤੇ ਬੱਚਿਆਂ ਨੇ ਕਿਹਾ, "ਪਾਪਾ, ਇਹ ਪੇਚਕਸ ਤਾਂ ਆਪਣਾ ਹੈ ਨਹੀਂਗਾ।" ਮੈਨੂੰ ਇੱਕਦਮ ਸ਼ੱਕ ਪਿਆ, ਮੈਂ ਕਿਹਾ ਦੇਖੋ ਕੋਈ ਨੁਕਸਾਨ ਤਾਂ ਨਹੀਂ ਹੋਇਆ।
ਜੀ।
ਤੇ ਉਦੋਂ ਦੇਖਿਆ ਅਲਮਾਰੀਆਂ ਦੇ ਦਰਵਾਜ਼ੇ ਖੁੱਲੇ ਹੋਏ ਸੀਗੇ ਤੇ ਡੱਬੀਆਂ ਪਈਆਂ ਹੋਈਆਂ ਸੀਗੀਆਂ ਗਹਿਣਿਆਂ ਦੀਆਂ ਤੇ ਗਹਿਣੇ ਚੋਰੀ।
ਕਰੀਬ ਕਿੰਨਾ ਨੁਕਸਾਨ ਹੋ ਗਿਆ ਆਪਣੇ?
ਚੈਨੀਆਂ ਪੁਰਾਣੀਆਂ ਲਈਆਂ ਸੀ, ਰੇਟ ਤੋਂ ਵੱਧ 50,000 ਰੁਪਏ ਕੈਸ਼।
ਕੈਸ਼ ਵਗੈਰਾ, ਕੈਸ਼ ਵਗੈਰਾ ਸੀ? ਤੇ ਸੀਸੀਟੀਵੀ ਫੋਟੋ 'ਚ ਕਿੰਨੇ ਬੰਦੇ ਨਜ਼ਰ ਆ ਰਹੇ ਜੀ ਬਾਹਰ?
ਇੱਕ ਬੰਦਾ ਨਜ਼ਰ ਆ ਰਿਹਾ ਜੀ, ਬਿਨਾਂ ਮੂੰਹ ਢੱਕੇ ਤੋਂ ਬੜੇ ਸ਼ਰੇਆਮ ਆਇਆ।
ਠੀਕ ਹੈ।
ਸ਼ਰੇਆਮ ਟੱਪ ਕੇ ਜਿੱਦਾਂ ਜਿੱਦਾਂ ਸਮਾਨ ਉਹਨੇ ਜਿੱਦਾਂ ਜਿੱਦਾਂ ਖੋਲ੍ਹਿਆ, ਉੱਦਾਂ ਉੱਦਾਂ ਬੰਦ ਕਰਕੇ ਗਿਆ। ਪਤਾ ਨਹੀਂ ਉਹਦੇ ਕੋਲ ਚਾਬੀ ਕਿਹੜੀ ਮਾਸਟਰ ਚਾਬੀ ਸੀਗੀ, ਜਿਹੜੀ ਇੱਕ ਚਟਕਣੀ ਲੱਗੀ ਹੋਈ ਸੀਗੀ, ਉਹ ਉਹਦੇ ਕੋਲ ਖੁੱਲੀ ਨਹੀਂ ਕਿਉਂਕਿ ਉਹ ਚਾਬੀਆਂ ਨਹੀਂ ਸੀ, ਉਹ ਉਹਨੇ ਤੋੜੀ ਆ। ਬਾਕੀ ਆਪਣੀ ਚਾਬੀ ਨਾਲ ਹੀ ਖੋਲ੍ਹਿਆ, ਚਾਬੀ ਨਾਲ ਹੀ ਬੰਦ ਕਰਕੇ ਗਿਆ।
ਤੇ ਰਾਤ ਦਾ ਸਮਾਂ, ਦਿਨ ਦਾ ਸਮਾਂ?
ਰਾਤ ਦਾ ਸਮਾਂ ਜੀ, 1 ਵਜੇ ਕੇ ਤਕਰੀਬਨ 42 43 ਮਿੰਟ ਤੇ ਆਇਆ ਜੀ ਉਹ।
ਸਰ, ਇਸ ਬੰਦੇ ਨੂੰ ਸ਼ਿਕਾਇਤ ਦੇਤੀ?
ਹਾਂਜੀ।
ਸ਼ਿਕਾਇਤ ਦੇਤੀ ਇਸ ਬੰਦੇ ਸਰ ਪੁਲਿਸ ਨੂੰ?
ਹਾਂਜੀ, ਤੁਸੀਂ ਹੁਣੀ ਨੋਟ ਕੀਤਾ।
ਨਹੀਂ ਨਹੀਂ, ਦੇਤੀ ਤੁਸੀਂ ਸਰ?
ਹਾਂਜੀ, ਹਾਂਜੀ।
ਠੀਕ ਹੈ।
ਮਾਮਲਾ ਕੁਛ ਨਹੀਂ, ਇਹ ਪਤੀਲਾ ਜੀ ਹੈ ਕਮੇਡੀਅਨ।
ਜੀ।
ਇਹਨਾਂ ਦੇ ਘਰ ਪੁੱਜੇ ਆ, ਪਤਾ ਲੱਗਾ ਕਹਿੰਦੇ ਚੋਰੀ ਹੋਈ ਹੈ।
ਜੀ।
ਤੇ ਅਸੀਂ ਪਹੁੰਚੇ ਹਾਂ ਇੱਥੇ, ਆਣ ਕੇ ਇਹਨਾਂ ਦੇ ਤਾਲੇ ਕੋਈ ਨਹੀਂ ਟੁੱਟਿਆ।
ਜੀ।
ਪਰ ਲੇਕਿਨ ਬੰਦਾ ਅੰਦਰ ਜ਼ਰੂਰ ਦਾਖਲ ਹੋਇਆ, ਕਿਉਂਕਿ ਇਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੇ ਵਿੱਚ ਪਤਾ ਲੱਗ ਰਿਹਾ ਵੀ ਅੰਦਰ ਦਾਖਲ ਹੋਇਆ ਬੰਦਾ।
ਠੀਕ ਹੈ। ਸਰ, ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਇਹਨਾਂ ਦਾ ਕੁਛ ਸੋਨੇ ਦੇ ਗਹਿਣੇ ਆ ਔਰ 50,000 ਰੁਪਏ ਦੱਸਦੇ ਆ।
ਠੀਕ ਹੈ ਜੀ।
ਤੇ ਬਾਕੀ ਆਪਾਂ ਇਹਨਾਂ ਦੇ ਹੁਣ ਲੈ ਰਹੇ ਉਹਨਾਂ ਕੋਲ ਦਰਖਾਸਤ ਜਾਂ ਬਿਆਨ ਦੇ ਲਿਖਦੇ ਆ ਸਟੇਟਮੈਂਟ।
ਸਰ, ਪਤਾ ਲੱਗਾ ਸੀਸੀਟੀਵੀ 'ਚ ਕਿੰਨੇ ਬੰਦੇ ਜਿਹੜੇ ਵਾਰਦਾਤ ਨੂੰ ਅੰਜਾਮ ਦੇ?
ਨਹੀਂ, ਸਿੰਗਲ ਬੰਦਾ ਇੱਕੋ ਆਇਆ ਵਾ।
ਓਕੇ, ਕਿਹੜਾ ਏਰੀਆ, ਕਿਹੜਾ ਪੈਂਦਾ ਹੈ?
ਇਹ ਗੀਤਾ ਕਲੋਨੀ ਹੈ।
ਥਾਣਾ ਕਿਹੜਾ ਪੈਂਦਾ ਸਰ ਉਹਨੂੰ?
ਥਾਣਾ ਨੂੰ ਭਾਰੂ ਕੈਂਪ।
ਆਪਣਾ ਨਾਮ ਬੋਲ ਦਿਓ ਜੀ।
ਮੇਰਾ ਨਾਮ ਐਸਏ ਬਲਵਿੰਦਰ ਸਿੰਘ ਹੈ।
Subscribe to One India channel and never miss an update.